ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਕਰਤੀ ਬਲੌਗ ਦੀ ਸਟਾਰਟਿੰਗ। ਮੈਂ ਲੈਣਾ ਆਪਦੇ ਹੀਰੋ ਤੇ ਹੂਟੇ। ਹਾਂਜੀ, ਆ ਗਏ ਸੀਗੇ ਖੇਤ ਮੈਂ ਤੇ ਮੇਰਾ ਡੈਡੀ। ਝੋਨੇ ਨੂੰ ਪਾਣੀ ਛੱਡ ਕੇ ਜਾਂਦੇ ਆ ਤਿਆਰ ਹੋ ਕੇ ਲੈਬ ਤੇ। ਹਾਂਜੀ, ਆ ਗਏ ਸੀਗੇ ਲੈਬ ਤੇ ਮੈਂ ਤੇ ਡੈਡੀ। ਲੈਬ ਤੇ ਅੱਜ ਮੈਂ ਬਣਾਉਂਗਾ ਡਰਾਇੰਗ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਹਾਂਜੀ, ਬਣਾਉਣ ਲੱਗ ਗਿਆ ਸੀ ਮੈਂ ਡਰਾਇੰਗ ਬਾਬਾ ਬੰਦਾ ਸਿੰਘ ਬਹਾਦਰ ਦੀ। ਵੀਡੀਓ ਨੂੰ ਫੁੱਲ ਦੇਖਿਓ ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਡਰਾਇੰਗ ਕਿਵੇਂ ਲੱਗੀ। ਮੈਂ ਆਹ ਸਾਈਕਲ ਆ, ਇੱਧਰ ਕਰੋ ਮਾੜਾ ਜਿਹਾ। ਆਹ ਸਾਈਕਲ ਆ ਪੂਰਾ ਸੁਪਰ ਹੀਰੋ, ਤੇ ਇਹਦੇ ਤੇ ਮੈਂ ਗਿਆ ਲੱਡੂ ਪਸਾਤੇ, ਕੀ ਕਹਿੰਦੇ ਉਹਨਾਂ ਨੂੰ, ਪਸਾਤੇ।
ਕੀ ਲੈ ਕੇ ਆਇਆ?
ਆਹ ਸਾਈਕਲ ਤੇ ਮੈਂ ਲਿਆਇਆ ਗਾ ਲੱਡੂ ਪਸਾਤੇ ਤੇ ਪਸਾਤੇ, ਪਸਾਤੇ, ਪਸਾਤੇ ਲਿਆਇਆ ਮੈਂ, ਪਸਾਤੇ, ਪਸਾਤੇ।
ਕਿਹਦੇ ਨਾਲ ਗਿਆ ਸੀ ਦੁਕਾਨ ਤੇ?
ਮੈਂ ਇਕੱਲਾ ਗਿਆ ਸੀਗਾ, ਕੋਈ ਮੇਰੇ ਨਾਲ ਨਹੀਂ। ਇੱਧਰ ਦੇਖੋ ਜੀ, ਆ ਹਲਕਾ, ਇਹ ਤਾਂ ਚੱਕੀਆਂ ਬਾਹਾਂ ਥੱਲੇ ਕਰਦਾ। ਤੇ ਆਹ ਸਪਾਈਡਰਮੈਨ ਲੰਗੜਾ, ਉਹਦੀ ਲੱਤ ਤੋੜਤੀ। ਇਹਦੀਆਂ ਉਂਗਲੀਆਂ ਵੀ ਟੁੱਟ ਗਈਆਂ ਦੋ, ਇੱਕ ਅੱਜ ਟੁੱਟ ਗਈ, ਇੱਕ ਪਤਾ ਨਹੀਂ ਕਿੱਧਰ ਟੁੱਟ ਗਈ। ਚਲੋ ਬਾਈ ਨਾ।
ਹਾਂਜੀ, ਤੇ ਉਹ ਆ ਗਏ ਸੀ, ਤੁਹਾਨੂੰ ਦਿਖਾਉਣੇ ਆ ਮੇਰੇ ਪਾਪਾ। ਇੱਧਰ ਦੇਖੋ ਜੀ। ਤੇ ਆ ਗਏ ਸੀ ਮੇਰੇ ਪਾਪਾ, ਉਹ ਤੁਰੇ ਆਉਂਦੇ ਆਗੇ। ਅਸੀਂ ਗਏ ਸੀ ਦੁਕਾਨ ਤੇ, ਮੇਰੇ ਪਾਪਾ ਉੱਥੇ ਸੀਗੇ ਤੇ ਆ ਗਏ ਦੁਕਾਨ ਤੋਂ। ਹਾਂਜੀ, ਕਿਵੇਂ ਲੱਗਿਆ ਅੱਜ ਦਾ ਵਲੌਗ? ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।